Arashdeep Kaur. ਅੱਜ ਤੁਹਾਡੇ ਕੋਲ ਹਿਮਾਚਲ ਦੀ ਖਬਰ ਲੈ ਕੇ ਪਹੁੰਚੇ ਹਾਂ, ਜਿੱਥੇ ਹੀ 14 ਮਈ ਨੂੰ ਡਰੋਨ ਘੁੰਮਦੇ ਦਿਖਾਈ ਦਿੱਤੇ ਹਨ। ਇਹ ਜੋ ਚਾਰ ਡਰੋਨ ਘੁੰਮਦੇ ਦਿਖਾਈ ਦਿੱਤੇ ਹਨ, ਇਹ ਸੁਖਵਿੰਦਰ ਸਿੰਘ ਸੁੱਖੂ, ਠਾਕੁਰ ਸੁਖਵਿੰਦਰ ਸਿੰਘ ਸੁੱਖੂ, ਜੋ ਹਿਮਾਚਲ ਦੇ ਮੁੱਖ ਮੰਤਰੀ ਹਨ, ਉਹਨਾਂ ਦੇ ਘਰ ਦੇ ਕੋਲ ਇਹ ਚਾਰ ਡਰੋਨ ਘੁੰਮਦੇ ਦਿਖਾਈ ਦਿੱਤੇ ਹਨ। ਇਹਨਾਂ ਡਰੋਨਾਂ ਦੇ ਕਾਰਨ ਉਹਨਾਂ ਦੇ ਇਲਾਕੇ ਵਿੱਚ ਉਸ ਟਾਈਮ ਬਲੈਕ ਆਊਟ ਕਰ ਦਿੱਤਾ ਗਿਆ, ਜਿਸ ਟਾਈਮ ਇਹ ਡਰੋਨ ਘੁੰਮਦੇ ਦਿਖਾਈ ਦਿੱਤੇ। ਅਗਰ ਜੇ ਇਹ ਡਰੋਨ ਬਾਰ-ਬਾਰ ਘੁੰਮ ਰਹੇ ਹਨ, ਬਾਰ-ਬਾਰ ਇਹ ਡਰੋਨ ਸਾਹਮਣੇ ਆ ਰਹੇ ਨੇ, ਇਸ ਦਾ ਕੀ ਕਾਰਨ ਹੈ? ਕਿ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਈ ਜਾ ਰਹੀ ਹੈ ਇਹਦੇ ਵਿੱਚ, ਇਹ ਪਾਕਿਸਤਾਨ ਵੱਲੋਂ ਆ ਰਹੇ ਨੇ ਜਾਂ ਫਿਰ ਇਹਦਾ ਆਪਣਾ ਹੀ ਸੈਂਟਰ ਗਵਰਨਮੈਂਟ ਸਰਕਾਰ ਦਾ ਕੋਈ ਹੱਥ ਹੈ? ਬਾਰ-ਬਾਰ ਡਰੋਨ ਕਿਉਂ ਘੁੰਮਦੇ ਦਿਖਾਈ ਦੇ ਰਹੇ ਹਨ? ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਦੁਬਾਰਾ ਤੋਂ ਕਿਉਂ ਬਣਾਇਆ ਜਾ ਰਿਹਾ ਹੈ? ਜੇ ਜੰਗਬੰਦੀ ਖਤਮ ਹੋ ਗਈ ਹੈ ਤਾਂ ਡਰੋਨਾਂ ਦਾ ਘੁੰਮਣ ਦਾ ਕੀ ਕਾਰਨ? ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਨਾਂ ਡਰੋਨਾਂ ਦੀ ਗਿਣਤੀ 4 ਸੀ ਤੇ ਇਹ ਸੁਖਵਿੰਦਰ ਸਿੰਘ ਸੁੱਖੂ ਦੇ ਘਰ ਦੇ ਉੱਪਰ, ਜੋ ਮੁੱਖ ਮੰਤਰੀ ਨੇ ਹਿਮਾਚਲ ਦੇ, ਉਹਨਾਂ ਦੇ ਠਾਕੁਰ ਸੁਖਵਿੰਦਰ ਸਿੰਘ ਸੁੱਖੂ ਦੇ ਘਰ ਦੇ ਕੋਲ ਦੇਖੇ ਗਏ, ਜਿਸ ਟਾਈਮ ਉਹਨਾਂ ਦੇ ਮਾਤਾ ਜੀ ਬਾਹਰ ਸਨ ਤੇ ਉਹਨਾਂ ਦੇ ਵੱਲੋਂ ਉਸ ਇਲਾਕੇ ਵਿੱਚ ਬਲੈਕ ਆਊਟ ਕਰਵਾ ਦਿੱਤਾ ਗਿਆ। ਇਹ ਦਹਿਸ਼ਤ ਦਾ ਮਾਹੌਲ ਫਿਰ ਤੋਂ ਕਿਉਂ ਬਣ ਰਿਹਾ ਹੈ? ਸਰਕਾਰ ਕੀ ਚਾਹੁੰਦੀ ਹੈ? ਆਮ ਜਨਤਾ ਨੂੰ ਦੁਬਾਰਾ ਖਰਾਬ ਕਿਉਂ ਕੀਤਾ ਜਾ ਰਿਹਾ ਹੈ? ਸੈਂਟਰ ਗਵਰਨਮੈਂਟ ਕਰਵਾ ਰਹੀ ਹੈ ਜਾਂ ਫਿਰ ਇਹ ਪਾਕਿਸਤਾਨ ਵੱਲੋਂ ਆ ਰਹੇ ਹਨ? ਇਸ ਦਾ ਹਜੇ ਤੱਕ ਕੋਈ ਵੀ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ ਹੈ। ਲੋਕ ਬਾਰ-ਬਾਰ ਖਰਾਬ ਹੋ ਰਹੇ ਨੇ। ਘਰਾਂ ਦੀਆਂ ਬੱਤੀਆਂ ਨੂੰ ਉਸ ਟਾਈਮ ਬੰਦ ਕਰਵਾ ਦਿੱਤਾ ਗਿਆ ਜਦੋਂ ਡਰੋਨਾਂ ਦੀ ਗਿਣਤੀ ਵੇਖੀ ਗਈ। ਬਾਰ-ਬਾਰ ਇਹ ਕਿਉਂ ਹੋ ਰਿਹਾ ਹੈ? ਕੀ ਮਾਹੌਲ ਬਣ ਰਿਹਾ ਹੈ? ਪੁਲਿਸ ਵੱਲੋਂ ਹਜੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ, ਲੇਕਿਨ ਲੋਕਾਂ ਦਾ ਉੱਥੇ ਕਹਿਣਾ ਹੈ ਕਿ ਡਰੋਨ ਨੂੰ ਕ੍ਰੈਸ਼ ਕਰ ਦਿੱਤਾ ਗਿਆ ਹੈ। ਲੋਕਾਂ ਵੱਲੋਂ ਆਪਣੀ ਗੱਲ ਰੱਖੀ ਗਈ ਹੈ, ਲੇਕਿਨ ਪੁਲਿਸ ਵੱਲੋਂ ਹਜੇ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ, ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਨਿਕਲ ਕੇ ਸਾਹਮਣੇ ਆਈ। ਉੱਥੋਂ ਦੇ ਬਾਰ-ਬਾਰ ਲੋਕ ਇਹੀ ਕਹਿ ਰਹੇ ਨੇ ਕਿ ਡਰੋਨ ਦਾ ਘੁੰਮਣ ਦਾ ਕਾਰਨ ਕੀ ਹੋ ਸਕਦਾ ਹੈ। ਉਪ ਮੁਖੀ ਸੰਜੀਵ ਕੁਮਾਰ ਤੇ ਮੁੱਖ ਮੰਤਰੀ ਦੇ ਗ੍ਰਹਿ ਪੰਚਾਇਤ ਦੇ ਮੁਖੀ ਸੋਨੀਆ ਠਾਕੁਰ ਨੇ ਵੀ ਕਿਹਾ ਕਿ ਡਰੋਨਾਂ ਨੂੰ ਸਭ ਤੋਂ ਪਹਿਲਾਂ ਸੇਰਾ ਪਿੰਡ ਵਿੱਚ ਵੇਖਿਆ ਗਿਆ ਸੀ।
ਜਿਨ੍ਹਾਂ ਵਿੱਚੋਂ ਇੱਕ ਗੋਨਾ ਵੱਲ ਤੇ ਇੱਕ ਮਿਆਰ ਵੱਲ, ਪਿੰਡ ਕੋਹਲਾ ਪਿੰਡ ਵੱਲ ਬਹੁਤ ਤੇਜ਼ ਰਫ਼ਤਾਰ ਨਾਲ ਵੇਖਿਆ ਗਿਆ। ਹੁਣ ਇਹ ਗੱਲ ਕਿੰਨੀ ਕੁ ਸੱਚੀ ਹੈ ਜਾਂ ਕਿੰਨੀ ਕੁ ਝੂਠੀ ਹੈ, ਇਹ ਤਾਂ ਅਸੀਂ ਨਹੀਂ ਜਾਣਦੇ, ਲੇਕਿਨ ਡਰੋਨ ਦੇ ਆਉਣ ਦਾ ਕੀ ਕਾਰਨ ਹੈ? ਬਾਰ-ਬਾਰ ਆਮ ਜਨਤਾ ਨੂੰ ਖਰਾਬ ਕਰਨ ਦਾ ਕੀ ਹੱਕ ਬਣ ਰਿਹਾ ਹੈ? ਇਹ ਪਾਕਿਸਤਾਨ ਵੱਲੋਂ ਆ ਰਹੇ ਨੇ ਜਾਂ ਫਿਰ ਇਹ ਭਾਰਤ ਸਰਕਾਰ ਦਾ ਆਪਦਾ ਕੋਈ ਮਿੱਥਾ ਹੈ ਜੋ ਲੋਕਾਂ ਦੇ ਅੰਦਰ ਦਹਿਸ਼ਤ ਫੈਲਾ ਰਹੇ?